ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਏਰੀਏ ਚ ਮੋਟਰਸਾਈਕਲ ਤੇ ਬਾਰਨਦਰੀ ਗਾਰਡਨ ਚ ਮੋਟਰਸਾਈਕਲ ਟੂ-ਵੀਲਰ ਚੋਰੀ ਹੁੰਦੀਆਂ ਮਾਰਦਾ ਤਾਂ ਹੋ ਰਹੀਆਂ ਸੀ 8 ਨੂੰ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬRAND ਹੋਏ ਨੂੰ ਕੁੱਲ 9 ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਦੇਰੀ ਚ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਇਹ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਏਰੀਏ ਚ ਮੋਟਰਸਾਈਕਲ ਤੇ ਬਾਰਾਂ ਤਰੀ ਗਾਰਡਨ ਚ ਮੋਟਰਸਾਈਕਲ ਟੂ ਵੀਲਰ ਚੋਰੀ ਹੁੰਦੀਆਂ ਮਾਰਦਾ ਤਾਂ ਹੋ ਰਹੀਆਂ ਸੀ ਜਿਸ ਸਬੰਧ ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿੱਤੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਐਸਐਚਓ ਸਿਵਲਾਈਨ ਗੁਰਮੀਤ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਟਾਊਨ ਐਸ ਰஞ்சிਤ ਸਿੰਘ ਉਹਨਾਂ ਦੀ ਟੀਮ ਨੇ ਉਨ੍ਹਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮੁਖਬਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿਨ੍ਹਾਂ ਕੋਲੋਂ ਇਹ ਕਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ ਉਸ ਤੋਂ ਬਾਅਦ ਅੱਗੇ ਫਰਦਰ ਕੁਝ ਗਿੱਚ ਤੇ ਤੇ ਜਦੋਂ ਇਹ 8 ਨੂੰ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ ਕੁੱਲ 9 ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਲੀਲਾਪੁਰ ਮੰਦਰੀ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਇਹ ਦੋ ਦੋਸ਼ੀ ਨੇ ਇੱਕ ਵਿਕਾਸ ਕੁਮਾਰ ਇੱਕ ਦੋਸ਼ੀ ਚੁਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਦੋਸ਼ੀ ਤਾਂ ਮੁੰਮਾ ਜਰੇ ਦਾ ਇਹਦਾ ਰਹਿਣ ਵਾਲਾ ਇਹਨਾਂ ਦੋਵਾਂ ਦੇ ਖਿਲਾਫ ਇੱਕ ਮੁੰਡੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਆਲਰੇਡੀ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਹੈ ਜਿਸ ਸੰਬੰਧ ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਪੁਲਿਸ ਰਿਮਾਂਡ ਦੌਰਾਨ ਨੇ ਪੁੱਛ ਕੇ ਚੋਂ ਹੋਰ ਅੱਗੇ ਫਰਦਰ ਹੋਰ ਐਮ ਇਕਸ਼ਾਫ ਤੇ ਹੋਰ ਐਮ ਬਰਾਬਦਗੀਆਂ ਵੀ ਹੋਣਗੀਆਂ ਇੱਕ ਕੋਈ ਦਰੋਹ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੋ ਇਹੀ ਦੋ ਬੰਦੇ ਚ ਇਹ ਅੱਗੇ ਪੁੱਛਗਿਛ ਦਾ ਵਿਸ਼ਾ ਜੀ ਹੁਣ ਇਹ ਪੁੱਛਗਿਛ ਅੱਗੇ ਕਲੀਅਰ ਹੋਊਗਾ ਹੁਣ ਅੰਤਰਰਾਣੇ ਰਿਪੋਰਟ ਇਹਨਾਂ ਦੀ ਪੁੱਛਗਿਛ ਡਿਟੇਲਡ ਪੁੱਛਗਿਛ ਕੀਤੀ ਜਾਊਗੀ ਕੋਈ ਦਸ਼ਰਿਆਦੀ ਵੀ ਸੀਗੇ ਇਹ ਬੰਦੇ ਉਹ ਵੀ ਵੀਰੇ ਇਹਨਾਂ ਦਾ ਹੁਣ ਡੋਕਟੇਸਟ ਕਰਾਇਆ ਜਾ ਰਿਹਾ ਜੀ